ਤੂੰ ਕੀ ਜਾਣੇ ਬੱਲੀਏ ਨੀ ਜੱਟ ਜੁਗਾੜੀ ਹੁੰਦੇ ਆ। ਦੋਸਤੋ, ਇਹ ਵੀਡੀਓ ਦੇਖਣ ਸਾਰ ਸ਼ੇਅਰ ਤੁਸੀਂ ਆਪੇ ਕਰ ਦੇਣੀ ਆ ਤੇ ਲਾਈਕ ਤੇ ਕਮੈਂਟ ਮੇਰੇ ਕਹੇ ਤੋਂ ਕਰ ਦੇਣੀ ਆ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਆਪਣੇ ਤੂੜੀ ਦਾ ਸੀਜ਼ਨ ਚੱਲੀ ਜਾਂਦਾ, ਜ਼ਿਆਦਾ ਤਾਂ ਖਤਮ ਹੋ ਗਿਆ, ਚਲੋ ਥੋੜ੍ਹਾ ਮੋਟਾ ਚੱਲੀ ਜਾਂਦਾ। ਕਿਸੇ ਦੀ ਤੂੜੀ ਪਈ ਹੁੰਦੀ ਆ ਕਿਸਾਨ ਭਰਾ ਦੀ ਆਪਣੇ ਦੀ ਖੇਤ ਖੂਤ 'ਚ, ਤੇ ਕਈ ਵਾਰ ਲੇਬਰ ਨਹੀਂ ਮਿਲਦੀ ਹੁੰਦੀ, ਬੰਦਾ ਸੋਚਦਾ ਹੁੰਦਾ ਯਾਰ ਕੀ ਕਰੀਏ। ਆਹ ਕਿਸੇ ਜੁਗਾੜੀ ਜੱਟ ਨੇ ਤੂੜੀ ਵਾਲੀ ਮਸ਼ੀਨ ਚਲਾਤੀ ਟਰਾਲੀਆਂ ਭਰਨ ਨੂੰ। ਤੇ ਇੱਕ ਹੁਣ ਆਪਾਂ ਨੂੰ ਵੀ ਪਤਾ ਲੱਗ ਗਿਆ ਵੀਡੀਓ ਦੇਖਣ ਤੋਂ ਬਾਅਦ, ਇੱਕ ਤਰੀਕਾ, ਟ੍ਰਿਕ ਆ ਗਈ ਸਮਝ ਲਓ, ਵੀ ਜੇ ਆਪਾਂ ਨੂੰ ਵੀ ਨਾ ਮਿਲੇ, ਆਪਾਂ ਵੀ ਇਹੀ ਜੁਗਾੜ ਕਰ ਸਕਦੇ ਹਾਂ। ਤੇ ਉਵੇਂ ਪੈਣੀ ਵੀ ਮਹਿੰਗੀ ਤੀ ਆਪਾਂ ਨੂੰ, ਜੇ ਆਪਾਂ ਲੇਬਰ ਤੋਂ ਟਰਾਲੀਆਂ ਭਰਾਉਂਦੇ। ਤੇ ਮੈਨੂੰ ਲੱਗਦਾ ਦੋ ਤਿੰਨ ਟਰਾਲੀਆਂ ਤੂੜੀ ਦੀਆਂ ਦੀਆਂ ਇਹ ਜ਼ਿਮੀਂਦਾਰ ਦੀਆਂ, ਤੇ ਮੈਨੂੰ ਲੱਗਦਾ ਸਾਰਾ 400-500 ਦਾ ਡੀਜ਼ਲ ਲੱਗਣਾ। ਉਹ ਕੰਮ ਹੋ ਗਿਆ ਵੀ ਹਿੰਗ ਲੱਗੇ ਨਾ ਫਟਕੜੀ। ਸੋ ਮਿੱਤਰੋ, ਦੇਖੋ ਕਿੰਨੇ ਕੁ ਟਾਈਮ 'ਚ ਵੀਰ ਨੇ ਟਰਾਲੀ ਭਰਤੀ। ਇੱਕ ਜਣਾ ਬਸ ਤੰਗਲੀ ਨਾਲ ਲੱਗਿਆ ਹੋਇਆ, ਮਾੜਾ ਮਾੜਾ ਮੂਹਰੇ ਕਰ ਦਿੰਦਾ। ਤੇ ਤੁਹਾਨੂੰ ਹੋਰ ਗੱਲ ਦੱਸਦਾ ਮੈਂ, ਇਹਨੂੰ ਟਾਈਮ ਜ਼ਿਆਦਾ ਤਾਂ ਲੱਗਦਾ ਤੇ ਇਹ ਗਿੱਲੀ ਆ, ਮੀਂਹ ਪੈ ਗਿਆ ਉੱਤੇ। ਜੇ ਕਿਤੇ ਹੁੰਦੀ ਸੁੱਕੀ ਤੂੜੀ, ਫੇਰ ਤਾਂ ਇਹ ਜਮੀ ਮਿੰਟੋ ਮਿੰਟੀ ਭਰ ਜਾਣੀ ਤੀ। ਤੇ ਦੋਸਤੋ, ਜੇ ਕਿਸੇ ਦੋਸਤ ਨੇ ਇਹ ਟ੍ਰਿਕ ਪਹਿਲਾਂ ਵਰਤੀ ਆ ਤਾਂ ਆਪਾਂ ਨੂੰ ਉਹ ਵੀ ਕਮੈਂਟਾਂ 'ਚ ਦੱਸ ਸਕਦਾ, ਤੇ ਜੇ ਨਹੀਂ ਵਰਤੀ ਤਾਂ ਉਹ ਇਹ ਟ੍ਰਿਕ ਵਰਤ ਸਕਦਾ। ਬੜੀ ਵਧੀਆ ਲੱਗੀ ਯਾਰ ਉਹ ਮੈਨੂੰ ਤਾਂ ਇਹ ਸਕੀਮ ਲਾਈ ਵੀ ਕਿਸੇ ਜੱਟ ਦੀ। ਸੱਚੀ ਯਾਰ, ਜੱਟ ਹੁੰਦੇ ਤਾਂ ਜੁਗਾੜੀਏ ਨੇ। ਤੇ ਦੋਸਤੋ, ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਸਵਾਲ ਪੁੱਛਦਾ ਵੀ ਜਿਹੜੇ ਦੋਸਤ ਆਪਣੇ ਆਹ ਕਿਸਾਨ ਭਰਾ ਆਪਣੇ ਤੂੜੀ ਦਾ ਢੇਰ ਲਾ ਕੇ ਤੇ ਆਲੇ ਦੁਆਲੇ ਉਹ ਗਾਰਾ ਜਿਹਾ ਛਿੜਕ ਜਾਂਦੇ ਨੇ ਉਹ ਪੱਖੇ ਨਾਲ, ਫਿਰ ਉਹ ਸੁੱਕ ਜਾਂਦਾ। ਤੇ ਵੀ ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਕਮੈਂਟਾਂ ਵਿੱਚ ਦੱਸ ਦਿਓ ਤੁਸੀਂ, ਮੈਨੂੰ ਪਤਾ ਨਹੀਂ ਇਹ, ਤੁਹਾਨੂੰ ਜਿਹਨੂੰ ਵੀ ਪਤਾ ਹੋਵੇ ਜ਼ਰੂਰ ਦੱਸੇ ਮੇਰਾ ਵੀਰ, ਵੀ ਉਹ ਬਾਅਦ 'ਚ ਫਿਰ ਅੰਦਰ ਪਾ ਲੈਂਦੇ ਨੇ, ਇੱਕ ਕੁੱਪ ਬੰਨ੍ਹਦੇ ਨੇ ਉਹਦਾ, ਨਹੀਂ ਤਾਂ ਉਹ ਫਿਰ ਗਿੱਲੀ ਹੋ ਜਾਵੇ। ਉਹ ਗਾਰਾ ਜਿਹਾ ਹੁੰਦਾ ਜਿਹੜਾ, ਮਿੱਟੀ ਉੱਤੇ ਉੱਤੇ ਸੁੱਕੀ ਪਈ ਹੁੰਦੀ ਆ, ਜੇ ਮੀਂਹ ਮੂੰਹ ਪੈ ਜੇ ਤਾਂ ਫਿਰ ਉੱਥੇ ਆਲੇ ਦੁਆਲੇ ਵੱਟ ਕੱਢ ਕੇ ਵੀ ਬਾਅਦ 'ਚ ਲਿਫਾਫਾ ਲਫੂਫਾ ਪਾਉਂਦੇ ਨੇ ਵੀ ਆਲੇ ਦੁਆਲੇ ਵੱਟ ਕੱਢ ਕੇ ਵੀ ਨਹੀਂ ਤਾਂ ਪਾਣੀ ਵੀ ਪਈ ਜਾਵੇ ਉੱਥੇ। ਵੀ ਉਹ 'ਚ ਫਿਰ ਡਬਲ ਨਹੀਂ ਐਵੇਂ ਖੇਚਲਾ ਹੁੰਦੀ ਕਿਸਾਨਾਂ ਦੀ, ਵੀ ਪਹਿਲਾਂ ਤਾਂ ਦੇਖ ਉਹ ਗਾਰਾ ਛਿੜਕਣਾ, ਫਿਰ ਬਾਅਦ 'ਚ ਉਹ ਭਰ ਕੇ ਅੰਦਰ ਸਿੱਟਣੀ ਜਾਂ ਫਿਰ ਕੁੱਪ ਬੰਨ੍ਹਣਾ, ਇਹ ਤਾਂ ਡਬਲ ਖੇਚਲਾ ਹੋ ਗਈ। ਅਗਰ ਜਾਂ ਉਹ ਪਾਉਂਦੇ ਨੇ ਗਾਰਾ ਵੀ ਉਡੇ ਨਾ, ਵੀ ਬਾਅਦ 'ਚ ਭੂੰਗ ਵਾਲਿਆਂ ਨੂੰ ਚੁਕਾ ਦਿੰਦੇ ਨੇ। ਮੈਨੂੰ ਤਾਂ ਲੱਗਦਾ ਵੀ ਮੈਂ ਹਿਸਾਬ ਲਾਇਆ ਜਿੱਥੇ ਤੱਕ ਵੀ ਉਹ ਭੂੰਗ ਵਾਲਿਆਂ ਨੂੰ ਚੁਕਾਉਣ ਵਾਸਤੇ ਉਹ ਹੁੰਦਾ ਹੋਣਾ ਵੀ ਚਲੋ ਉਡੇ ਨਾ, 5-7 ਦਿਨਾਂ ਬਾਅਦ ਕੰਮ ਨਿਬੇੜ ਕੇ ਵਿਹਲੇ ਹੋ ਕੇ, ਥੱਕਿਆ ਹੁੰਦਾ ਨਾ ਬੰਦਾ ਸੀਜ਼ਨ 'ਚ, ਵੀ ਉਹ ਕਰਦੇ ਨੇ, ਚੁਕਾ ਦਿੰਦੇ ਨੇ ਜਾਂ ਕੁੱਪ ਬੰਨ੍ਹਦੇ ਨੇ, ਕਿਵੇਂ ਕਰਦੇ ਨੇ, ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਇਹ।
ਚਲੋ ਦੋਸਤੋ, ਮਿਲਦੇ ਆ ਕਿਸੇ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਬਣੇ ਰਹੋ ਜੀ ਤੁਹਾਡੇ ਆਪਣੇ ਚੈਨਲ Jaggi Bathoi ਨਾਲ।